ਤੂੰ ਹਜੇ ਤੱਕ ਮੰਮੀ ਦੇ ਕੱਪੜੇ ਨਹੀਂ ਬਦਲਵਾਏ। ਤੈਨੂੰ ਪਤਾ ਹੈ ਨਾ ਕਿ ਅੱਜ ਵੀਰਾ ਤੇ ਭਾਬੀ ਮੰਮੀ ਨੂੰ ਮਿਲਣ ਆਉਣ ਵਾਲੇ ਨੇ। ਉਹਨਾਂ ਨੂੰ ਅਜਿਹੀ ਹਾਲਤ ਵਿੱਚ ਵੇਖਣਗੇ ਤਾਂ ਕੀ ਸੋਚਣਗੇ? ਹੁਣ ਜਾ, ਪਹਿਲਾਂ ਉਹਨਾਂ ਦੇ ਕੱਪੜੇ ਬਦਲ ਦੇ, ਬਾਕੀ ਕੰਮ ਫੇਰ ਕਰੀਂ। ਦੀਪਕ ਨੇ ਮਾਂ ਨੂੰ ਉਹਨਾਂ ਕੱਪੜਿਆਂ ਵਿੱਚ ਹੀ ਦੇਖ ਕੇ ਸੀਮਾ ਨੂੰ ਕਿਹਾ। ਦੀਪਕ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਕਿ ਇੱਕ ਨਰਸ ਰੱਖ ਲਓ, ਮੇਰੇ ਤੋਂ ਇੰਨੇ ਕੰਮ ਨਹੀਂ ਹੋ ਸਕਦੇ। ਕੰਮ ਵਾਲੀ ਆਉਂਦੀ ਹੀ ਹੋਵੇਗੀ, ਉਹੀ ਆ ਕੇ ਬਦਲੂਗੀ ਮੰਮੀ ਦੇ ਕੱਪੜੇ। ਸੀਮਾ ਨੇ ਵੀ ਪਲਟ ਕੇ ਜਵਾਬ ਦੇ ਦਿੱਤਾ। ਸੀਮਾ, ਮੈਂ ਵੀ ਤੈਨੂੰ ਕਿੰਨੀ ਵਾਰ ਕਹਿ ਚੁੱਕਿਆ ਕਿ ਮੈਂ ਨਰਸ ਅਫੋਰਡ ਨਹੀਂ ਕਰ ਸਕਦਾ। ਤੂੰ ਪਹਿਲਾਂ ਹੀ ਮੇਰੇ ਤੋਂ ਬਿਨਾਂ ਪੁੱਛੇ ਕੰਮੋਂ ਦੇ ਤਿੰਨ ਹਜ਼ਾਰ ਵਧਾ ਦਿੱਤੇ ਨੇ। ਪੈਸੇ ਕੀ ਦਰੱਖਤਾਂ 'ਤੇ ਲੱਗਦੇ ਨੇ? ਅੱਛਾ, ਤੁਸੀਂ ਇਕੱਲੇ ਕੋਈ ਪੈਸੇ ਨਹੀਂ ਲਗਾ ਰਹੇ। ਮਾਂ ਦੇ ਇਲਾਜ ਲਈ ਤੁਹਾਡੇ ਵੀਰਾ ਤੇ ਭਾਬੀ ਵੀ ਤੁਹਾਨੂੰ ਬਰਾਬਰ ਦੇ ਪੈਸੇ ਦਿੰਦੇ ਨੇ। ਉਹਨਾਂ ਪੈਸਿਆਂ ਨੂੰ ਤਾਂ ਤੁਸੀਂ ਜੇਬ ਵਿੱਚ ਸੰਭਾਲ ਕੇ ਰੱਖ ਲੈਂਦੇ ਹੋ। ਮੰਮੀ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਚੱਲਦਾ ਹੈ, ਦਵਾਈਆਂ ਡਿਸਪੈਂਸਰੀ ਤੋਂ ਆ ਜਾਂਦੀਆਂ ਨੇ। ਫਿਰ ਵੀ ਇੱਕ ਨਰਸ ਲਵਾਉਣ ਵਿੱਚ ਤੁਹਾਨੂੰ ਆਫਤ ਲੱਗਦੀ ਹੈ। ਅੱਜ ਤਾਂ ਸੀਮਾ ਵੀ ਬਰਾਬਰ ਜਵਾਬ ਦੇ ਰਹੀ ਸੀ। ਜਿਵੇਂ ਹੋਰ ਤਾਂ ਖਰਚੇ ਹੀ ਨਹੀਂ। ਇੱਕ ਤਾਂ ਖਬਰ ਲੈਣ ਵਾਲਿਆਂ ਤੋਂ ਮੈਂ ਦੁਖੀ ਹਾਂ। ਜ਼ਿਆਦਾ ਰਿਸ਼ਤੇਦਾਰ ਤਾਂ ਬਾਹਰ ਰਹਿਣ ਵਾਲੇ ਨੇ, ਇੱਥੇ ਆਉਂਦੇ ਨੇ ਖਬਰ ਲੈਣ ਤੇ ਘੱਟੋ ਘੱਟ ਇੱਕ ਦੋ ਦਿਨ ਤੱਕ ਰਹਿ ਕੇ ਹੀ ਜਾਂਦੇ ਨੇ। ਕੀ ਉਹਨਾਂ ਦਾ ਖਰਚਾ ਨਹੀਂ ਹੁੰਦਾ? ਤੇਰੇ ਤੋਂ ਇੱਕ ਆਪਣੀ ਸੱਸ ਦੀ ਸੇਵਾ ਨਹੀਂ ਹੁੰਦੀ? ਘੱਟੋ ਘੱਟ ਤੂੰ ਤਾਂ ਮੇਰੀ ਹਾਲਤ ਨੂੰ ਸਮਝ ਸਕਦੀ ਏਂ। ਮੈਂ ਤੁਹਾਡੀ ਮਾਂ ਦਾ ਠੇਕਾ ਨਹੀਂ ਲਿਆ ਜੋ ਉਹਨਾਂ ਦੀ ਸੇਵਾ ਕਰਾਂ। ਨਾਲੇ ਮੈਂ ਕੋਈ ਇਕੱਲੀ ਬਹੂ ਨਹੀਂ ਉਹਨਾਂ ਦੀ, ਇੱਕ ਹੋਰ ਵੀ ਹੈ। ਤੇ ਕਿਉਂ ਸਮਝਾਂ ਮੈਂ ਤੁਹਾਡੀ ਹਾਲਤ? ਕੀ ਤੁਸੀਂ ਸਮਝੀ ਸੀ ਮੇਰੀ ਹਾਲਤ? ਕਹਿੰਦੇ ਹੋਏ ਸੀਮਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬਸ, ਤੇਰੇ ਤੋਂ ਤਾਂ ਗੜੇ ਮੁਰਦੇ ਉਖੜਵਾ ਲਓ। ਤੇਰੀ ਮੰਮੀ ਤੇ ਮੇਰੀ ਮੰਮੀ ਵਿੱਚ ਬਹੁਤ ਫਰਕ ਹੈ। ਅੱਜ ਆਪਣੀ ਸੱਸ ਨੂੰ ਤਰਸਾ ਰਹੀ ਏਂ ਤਾਂ ਕੱਲ੍ਹ ਨੂੰ ਤੂੰ ਵੀ ਤਰਸੇਂਗੀ। ਯਾਦ ਰੱਖ, ਇਨਸਾਨ ਆਪਣੇ ਕੀਤੇ ਹੋਏ ਕਰਮ ਇਸੇ ਧਰਤੀ 'ਤੇ ਭੁਗਤਦਾ ਹੈ। ਦੀਪਕ ਨੇ ਗੁੱਸੇ ਵਿੱਚ ਕਿਹਾ। ਫਿਰ ਤਾਂ ਸਮਝ ਲਓ ਤੁਹਾਡੀ ਮੰਮੀ ਆਪਣੇ ਕੀਤੇ ਹੋਏ ਕਰਮ ਭੁਗਤ ਰਹੀ ਹੈ। ਮੇਰੀ ਮਾਂ ਵੀ ਇਸੇ ਤਰ੍ਹਾਂ ਬਿਸਤਰ 'ਤੇ ਲਾਚਾਰੀ ਨਾਲ ਪਈ ਸੀ। ਬਦਲੇ ਵਿੱਚ ਤੁਹਾਡੀ ਮਾਂ ਨੇ ਤੇ ਤੁਸੀਂ ਕੀ ਕੀਤਾ ਹੈ? ਕਹਿੰਦੇ ਕਹਿੰਦੇ ਸੀਮਾ ਦੇ ਹੰਝੂ ਜਦ ਨਹੀਂ ਰੁਕੇ ਤਾਂ ਉਹ ਆਪਣੇ ਕਮਰੇ ਵਿੱਚ ਚਲੀ ਗਈ। ਸੀਮਾ ਆਪਣੀ ਮੰਮੀ ਦੀ ਇਕਲੌਤੀ ਧੀ ਸੀ। ਪਾਪਾ ਦੀ ਮੌਤ ਤਾਂ ਬਹੁਤ ਪਹਿਲਾਂ ਹੋ ਚੁੱਕੀ ਸੀ, ਜਦ ਉਹ ਹਜੇ ਬਹੁਤ ਛੋਟੀ ਸੀ। ਘਰ ਵਾਲਿਆਂ ਨੇ ਉਹਨਾਂ ਦਾ ਦੂਜਾ ਵਿਆਹ ਕਰਾਉਣ ਲਈ ਬਹੁਤ ਦਬਾਅ ਬਣਾਇਆ, ਪਰ ਸੀਮਾ ਕਰਕੇ ਉਸਨੇ ਵਿਆਹ ਲਈ ਹਾਂ ਹੀ ਨਹੀਂ ਕੀਤੀ। ਆਖਿਰ ਇੱਕ ਸਕੂਲ ਵਿੱਚ ਨੌਕਰੀ ਕਰ ਲਈ ਤੇ ਸੀਮਾ ਨੂੰ ਪਾਲ-ਪੋਸ ਕੇ ਵੱਡਾ ਕੀਤਾ। ਜਦ ਸੀਮਾ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਤਾਂ ਉਹਨਾਂ ਨੇ ਉਸ ਦਾ ਵਿਆਹ ਦੀਪਕ ਨਾਲ ਕਰਵਾ ਦਿੱਤਾ।
ਆਪਣੀ ਹੈਸੀਅਤ ਤੋਂ ਵੱਧ ਕੇ ਆਪਣੀ ਧੀ ਨੂੰ ਦੇ ਕੇ ਵਿਦਾ ਕੀਤਾ। ਸੀਮਾ ਦੀ ਵਿਦਾਈ ਤੋਂ ਬਾਅਦ ਹੁਣ ਉਹ ਆਪਣੇ ਘਰ ਵਿੱਚ ਬਿਲਕੁਲ ਇਕੱਲੀ ਹੋ ਚੁੱਕੀ ਸੀ। ਉਸ ਦੇ ਕੋਲ ਪ੍ਰਾਪਰਟੀ ਦੇ ਨਾਮ 'ਤੇ ਸਿਰਫ ਉਸ ਦਾ ਇੱਕ ਤਿੰਨ ਕਮਰਿਆਂ ਵਾਲਾ ਮਕਾਨ ਸੀ। ਦਿਨ ਵਿੱਚ ਤਾਂ ਉਹ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦੀ ਤੇ ਸ਼ਾਮ ਨੂੰ ਗੁਆਂਢ ਦੇ ਬੱਚਿਆਂ ਨੂੰ ਟਿਊਸ਼ਨ ਦੇ ਕੇ ਆਪਣਾ ਟਾਈਮ ਪਾਸ ਕਰ ਲੈਂਦੀ ਸੀ, ਜਿਸ ਨਾਲ ਉਹਨਾਂ ਦਾ ਇਕੱਲਾਪਣ ਵੀ ਕਾਫੀ ਹੱਦ ਤੱਕ ਦੂਰ ਹੋ ਜਾਂਦਾ। ਇੱਧਰ ਸੀਮਾ ਵੀ ਆਪਣੇ ਸਹੁਰੇ ਘਰ ਬਹੁਤ ਖੁਸ਼ ਸੀ। ਘਰ ਵਿੱਚ ਸੱਸ ਕਮਲਾ ਤੇ ਪਤੀ ਦੀਪਕ ਹੀ ਸੀ। ਜੇਠ ਜਠਾਣੀ ਦੂਜੇ ਸ਼ਹਿਰ ਵਿੱਚ ਰਹਿੰਦੇ ਸੀ। ਇੱਕ ਦਿਨ ਅਚਾਨਕ ਸੀਮਾ ਦੇ ਕੋਲ ਉਸਦੇ ਪੇਕਿਆਂ ਤੋਂ ਗੁਆਂਢ ਵਿੱਚ ਰਹਿਣ ਵਾਲੇ ਮਿਸਟਰ ਸ਼ਰਮਾ ਜੀ ਦਾ ਫੋਨ ਆਇਆ। ਉਹਨਾਂ ਨੇ ਦੱਸਿਆ ਕਿ ਉਸਦੀ ਮੰਮੀ ਦੀ ਤਬੀਅਤ ਜ਼ਿਆਦਾ ਵਿਗੜ ਗਈ ਹੈ, ਉਹਨਾਂ ਨੂੰ ਹਸਪਤਾਲ ਵਿੱਚ ਐਡਮਿਟ ਕਰਵਾਇਆ ਗਿਆ ਹੈ। ਇਹ ਸੁਣ ਕੇ ਸੀਮਾ ਦੀਪਕ ਦੇ ਨਾਲ ਫਟਾਫਟ ਹਸਪਤਾਲ ਪਹੁੰਚੀ। ਉੱਥੇ ਜਾ ਕੇ ਪਤਾ ਲੱਗਿਆ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਬਲੌਕੇਜ ਜ਼ਿਆਦਾ, ਇਸ ਲਈ ਬਾਈਪਾਸ ਸਰਜਰੀ ਕਰਨੀ ਪਵੇਗੀ। ਖੈਰ, ਮੰਮੀ ਦਾ ਮੈਡੀਕਲ ਸੀ ਤਾਂ ਸਭ ਕੁਝ ਆਸਾਨੀ ਨਾਲ ਹੋ ਗਿਆ। ਦੀਪਕ ਤਾਂ ਤੀਸਰੇ ਦਿਨ ਹੀ ਵਾਪਸ ਆ ਗਏ, ਪਰ ਸੀਮਾ ਉੱਥੇ ਹੀ ਰਹਿ ਗਈ। ਦਸ ਦਿਨ ਬਾਅਦ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲੀ, ਪਰ ਸਮੱਸਿਆ ਇਹ ਸੀ ਕਿ ਹੁਣ ਬਾਰ-ਬਾਰ ਚੈੱਕਅਪ ਦੇ ਲਈ ਹਸਪਤਾਲ ਜਾਣਾ ਪੈਂਦਾ ਸੀ। ਇਸ ਬਾਰੇ ਵਿੱਚ ਸੀਮਾ ਨੇ ਦੀਪਕ ਨਾਲ ਗੱਲਬਾਤ ਕੀਤੀ ਤਾਂ ਉਸਨੇ ਅੱਗੋਂ ਕਿਹਾ, ਯਾਰ ਮੇਰੀ ਮੰਮੀ ਵੀ ਤਾਂ ਇਕੱਲੀ ਹੈ, ਇੰਨੇ ਦਿਨ ਉੱਥੇ ਤੈਨੂੰ ਛੱਡ ਦਿੱਤਾ, ਉਹ ਕੀ ਘੱਟ ਹੈ? ਇੱਥੇ ਮੰਮੀ ਪਰੇਸ਼ਾਨ ਹੋ ਰਹੇ ਨੇ, ਹੁਣ ਚਾਹੇ ਕੁਝ ਵੀ ਹੋਵੇ ਤੂੰ ਬਸ ਵਾਪਸ ਆ ਜਾ। ਦੀਪਕ ਦਾ ਫੈਸਲਾ ਸੁਣ ਕੇ ਸੀਮਾ ਵਾਪਸ ਤਾਂ ਆ ਗਈ, ਪਰ ਆਪਣੀ ਮਾਂ ਨੂੰ ਨਾਲ ਹੀ ਲੈ ਆਈ। ਆਖਿਰ ਉਹਨਾਂ ਨੂੰ ਇਕੱਲੇ ਕਿਸ ਦੇ ਭਰੋਸੇ ਛੱਡ ਕੇ ਆਉਂਦੀ? ਉਹਨਾਂ ਨੂੰ ਆਇਆ ਵੇਖ ਕੇ ਕਮਲਾ ਜੀ ਤੇ ਦੀਪਕ ਦੋਨਾਂ ਦਾ ਮੂੰਹ ਬਣ ਗਿਆ। ਉਹ ਤਾਂ ਸਿੱਧੇ ਮੂੰਹ ਗੱਲ ਵੀ ਨਹੀਂ ਸੀ ਕਰਦੇ। ਕਈ ਵਾਰ ਕਮਲਾ ਜੀ ਨਾਲ ਵਾਲੇ ਕਮਰੇ ਵਿੱਚ ਬੈਠ ਕੇ ਜਾਣ ਬੁੱਝ ਕੇ ਜ਼ੋਰ-ਜ਼ੋਰ ਦੀ ਬੁੜਬੁੜ ਕਰਦੀ ਤਾਂ ਕਿ ਉਹਨਾਂ ਦੀ ਆਵਾਜ਼ ਸੀਮਾ ਦੀ ਮੰਮੀ ਦੇ ਕੰਨਾਂ ਵਿੱਚ ਪਹੁੰਚੇ। ਪਹਿਲਾਂ ਦੇ ਲੋਕ ਤਾਂ ਧੀ ਦੇ ਘਰ ਦਾ ਪਾਣੀ ਵੀ ਨਹੀਂ ਸੀ ਪੀਂਦੇ, ਪਰ ਅੱਜ ਕੱਲ੍ਹ ਤਾਂ ਭਾਈ ਕਲਯੁੱਗ ਹੈ, ਧੀ ਦੇ ਘਰ ਜਾ ਕੇ ਟਿਕ ਜਾਣ ਦਾ ਜ਼ਮਾਨਾ ਆ ਗਿਆ। ਤਾਂ ਕਦੇ ਕਹਿੰਦੀ, ਜਿਹੜਾ ਆਪਣੀ ਧੀ ਦੇ ਘਰ ਆ ਕੇ ਰਹਿੰਦਾ ਉਸ ਨੂੰ ਤਾਂ ਨਰਕ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਇਹ ਵੇਖ ਕੇ ਸੀਮਾ ਨੂੰ ਬਹੁਤ ਦੁੱਖ ਹੁੰਦਾ, ਪਰ ਉਹ ਕੁਝ ਕਰ ਨਹੀਂ ਸੀ ਸਕਦੀ। ਮੰਮੀ ਨੇ ਉਸ ਨੂੰ ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਮੇਰੇ ਕਰਕੇ ਆਪਣਾ ਸਹੁਰਿਆਂ ਨਾਲ ਰਿਸ਼ਤਾ ਨਾ ਵਿਗਾੜੀਂ, ਤੇ ਸੀਮਾ ਨੂੰ ਆਪਣੇ ਵਾਪਸ ਜਾਣ ਦੀ ਜ਼ਿੱਦ ਕਰਨ ਲੱਗੀ, ਪਰ ਸੀਮਾ ਉਹਨਾਂ ਨੂੰ ਜਾਣ ਨਹੀਂ ਸੀ ਦਿੰਦੀ। ਇਹ ਸਭ ਸੁਣ-ਸੁਣ ਕੇ ਹੌਲੀ-ਹੌਲੀ ਉਹਨਾਂ ਦੀ ਹਾਲਤ ਹੋਰ ਵੀ ਜ਼ਿਆਦਾ ਵਿਗੜਦੀ ਜਾ ਰਹੀ ਸੀ। ਇੱਕ ਦਿਨ ਸੀਮਾ ਆਪਣੀ ਮੰਮੀ ਨੂੰ ਹਸਪਤਾਲ ਦਿਖਾਉਣ ਲਈ ਲੈ ਕੇ ਗਈ। ਉਸ ਦਿਨ ਦੀਪਕ ਘਰ ਵਿੱਚ ਹੀ ਸੀ ਤੇ ਕੁਝ ਜ਼ਰੂਰੀ ਫਾਈਲ ਲੱਭਣ ਦੇ ਚੱਕਰ ਵਿੱਚ ਉਸਨੇ ਅਲਮਾਰੀ 'ਚ ਵੇਖਿਆ ਕਿ ਕੁਝ ਪੇਪਰ ਤੇ ਗਹਿਣੇ ਰੱਖੇ ਹੋਏ ਸੀ।
ਉਸਨੇ ਚੱਕ ਕੇ ਵੇਖਿਆ ਤਾਂ ਉਹ ਸੀਮਾ ਦੇ ਪੇਕੇ ਵਾਲੇ ਮਕਾਨ ਦੇ ਕਾਗਜ਼ ਸੀ। ਸ਼ਾਇਦ ਇੱਥੇ ਆਉਂਦੇ ਹੋਏ ਸੀਮਾ ਉਹਨਾਂ ਨੂੰ ਨਾਲ ਹੀ ਲੈ ਆਈ ਸੀ। ਇਸ ਬਾਰੇ ਵਿੱਚ ਜਦੋਂ ਦੀਪਕ ਨੇ ਕਮਲਾ ਜੀ ਨੂੰ ਦੱਸਿਆ ਤਾਂ ਕਮਲਾ ਜੀ ਨੇ ਕਿਹਾ, ਪੁੱਤ, ਅੱਜ ਨਹੀਂ ਤਾਂ ਕੱਲ੍ਹ ਤੇਰੀ ਸੱਸ ਨੇ ਮਰਨਾ ਹੀ ਹੈ, ਫਿਰ ਤਾਂ ਸਭ ਕੁਝ ਤੇਰਾ ਹੀ ਹੈ। ਤੈਨੂੰ ਬਿਜ਼ਨਸ ਦੇ ਲਈ ਪੈਸਿਆਂ ਦੀ ਜ਼ਰੂਰਤ ਹੈ। ਇਸ ਮਕਾਨ ਤੋਂ ਇੰਨੇ ਪੈਸੇ ਤਾਂ ਆ ਹੀ ਜਾਣਗੇ, ਫਿਰ ਲੋਨ ਲੈਣ ਦੀ ਕੀ ਜ਼ਰੂਰਤ? ਪਰ ਮੰਮੀ, ਤੁਹਾਡੀ ਬਹੂ ਦੀ ਮੰਮੀ ਇਸ ਕੰਮ ਲਈ ਰਾਜ਼ੀ ਹੋਵੇਗੀ? ਉਹ ਤੂੰ ਮੇਰੇ ਤੇ ਛੱਡ ਦੇ, ਬਸ ਤੂੰ ਜ਼ਰੂਰੀ ਪੇਪਰ ਬਣਵਾ ਲੈ ਤੇ ਫਿਰ ਸੀਮਾ ਨੂੰ ਇੱਥੋਂ ਕਿਸੇ ਕੰਮ ਦੇ ਬਹਾਨੇ ਬਾਹਰ ਲੈ ਜਾਵੀਂ। ਕਮਲਾ ਜੀ ਨੇ ਕੁਝ ਸੋਚ ਕੇ ਦੀਪਕ ਨੂੰ ਕਿਹਾ। ਪੰਜ ਦਿਨ ਬਾਅਦ ਸ਼ਾਮ ਨੂੰ ਦੀਪਕ ਨੇ ਸੀਮਾ ਨੂੰ ਤਿਆਰ ਹੋਣ ਲਈ ਕਿਹਾ, ਸੀਮਾ, ਅੱਜ ਸ਼ਾਮ ਨੂੰ ਤੂੰ ਤਿਆਰ ਰਹੀਂ, ਬਹੁਤ ਦਿਨ ਹੋ ਗਏ ਨੇ ਆਪਾਂ ਮੂਵੀ ਵੇਖਣ ਨਹੀਂ ਗਏ। ਪਰ ਸੀਮਾ ਨੇ ਮਨ੍ਹਾ ਕਰ ਦਿੱਤਾ ਤਾਂ ਦੀਪਕ ਨਾਰਾਜ਼ ਹੋ ਗਿਆ। ਜਦੋਂ ਇਹ ਗੱਲ ਸੀਮਾ ਦੀ ਮੰਮੀ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸੀਮਾ ਨੂੰ ਸਮਝਾ ਕੇ ਦੀਪਕ ਦੇ ਨਾਲ ਭੇਜ ਦਿੱਤਾ। ਜਦੋਂ ਸੀਮਾ ਤੇ ਦੀਪਕ ਉੱਥੋਂ ਚਲੇ ਗਏ ਤਾਂ ਕਮਲਾ ਜੀ ਸੀਮਾ ਦੀ ਮੰਮੀ ਕੋਲ ਆ ਕੇ ਬੈਠ ਗਈ। ਭੈਣ ਜੀ, ਇਹ ਕੰਮ ਤਾਂ ਤੁਸੀਂ ਬੜਾ ਹੀ ਚੰਗਾ ਕੀਤਾ ਕਿ ਉਹਨਾਂ ਦੋਨਾਂ ਨੂੰ ਭੇਜ ਦਿੱਤਾ। ਉਂਝ ਵੀ ਕਾਫੀ ਦਿਨ ਹੋ ਗਏ ਨੇ ਉਹ ਬਾਹਰ ਕਿਤੇ ਘੁੰਮਣ ਨਹੀਂ ਗਏ। ਇਸ ਬਹਾਨੇ ਮੈਨੂੰ ਵੀ ਤੁਹਾਡੇ ਨਾਲ ਇਕੱਲਿਆਂ ਗੱਲਾਂ ਕਰਨ ਦਾ ਮੌਕਾ ਮਿਲ ਗਿਆ। ਇਹ ਸੁਣ ਕੇ ਸੀਮਾ ਦੀ ਮੰਮੀ ਮੁਸਕਰਾ ਪਈ। ਕਮਲਾ ਜੀ ਫੇਰ ਬੋਲੀ, ਦੇਖੋ ਭੈਣ ਜੀ, ਹੁਣ ਤਾਂ ਤੁਹਾਡੀ ਉਮਰ ਹੋ ਗਈ ਹੈ, ਬਿਮਾਰੀ ਠਮਾਰੀ ਤਾਂ ਲੱਗੀ ਹੀ ਰਹਿੰਦੀ ਹੈ, ਪਰ ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਦਵਾਈਆਂ, ਡਾਕਟਰ, ਹਸਪਤਾਲ, ਇਹਨਾਂ ਸਭ ਕਰਕੇ ਬਜਟ ਵਿਗੜ ਜਾਂਦਾ ਹੈ। ਸੁਣਿਆ ਸਰਕਾਰ ਨੇ ਬਜ਼ੁਰਗਾਂ ਲਈ ਮੁਫਤ ਦਵਾਈਆਂ ਦਾ ਬੰਦੋਬਸਤ ਕਰ ਰੱਖਿਆ। ਹੁਣ ਸਰਕਾਰ ਇੰਨੀਆਂ ਸੁਵਿਧਾਵਾਂ ਦੇ ਰਹੀ ਹੈ ਤਾਂ ਸੁਵਿਧਾਵਾਂ ਤਾਂ ਲੈਣੀਆਂ ਹੀ ਚਾਹੀਦੀਆਂ ਨੇ। ਇਸ ਲਈ ਮੈਂ ਤਾਂ ਆਪਣੇ ਲਈ ਅੱਜ ਹੀ ਦੀਪਕ ਨੂੰ ਕਹਿ ਕੇ ਇਹ ਫਾਰਮ ਮੰਗਵਾਇਆ ਤਾਂ ਕਿ ਘੱਟੋ ਘੱਟ ਦਵਾਈਆਂ ਤਾਂ ਮੁਫਤ ਮਿਲ ਜਾਣ। ਫਿਰ ਸੋਚਿਆ ਤੁਹਾਨੂੰ ਵੀ ਤਾਂ ਦਵਾਈਆਂ ਦੀ ਜ਼ਰੂਰਤ ਹੈ ਤੇ ਇੱਕ ਫਾਰਮ ਤੁਹਾਡੇ ਲਈ ਵੀ ਮੰਗਵਾ ਦਿੱਤਾ ਹੈ। ਕਮਲਾ ਜੀ ਦੀ ਗੱਲ ਸੁਣ ਕੇ ਸੀਮਾ ਦੀ ਮੰਮੀ ਨੇ ਕਿਹਾ, ਇਹ ਤਾਂ ਤੁਸੀਂ ਬਹੁਤ ਚੰਗਾ ਕੀਤਾ ਭੈਣ ਜੀ। ਸੱਚ ਵਿੱਚ ਮੇਰੀ ਬਿਮਾਰੀ ਤੇ ਬਹੁਤ ਖਰਚਾ ਹੋ ਗਿਆ, ਮੇਰੀ ਤਾਂ ਸਾਰੀ ਜਮ੍ਹਾਂ ਪੂੰਜੀ ਹੀ ਖਰਚ ਹੋ ਗਈ। ਇਸ ਲਈ ਤਾਂ ਭੈਣ ਜੀ ਮੈਂ ਇਹ ਫਾਰਮ ਤੁਹਾਡੇ ਲਈ ਲੈ ਕੇ ਆਈ ਹਾਂ। ਮੈਂ ਤਾਂ ਸਾਈਨ ਕਰ ਦਿੱਤੇ ਨੇ, ਤੁਸੀਂ ਵੀ ਇਹਨਾਂ ਤੇ ਸਾਈਨ ਕਰ ਦੇਵੋ, ਬਾਕੀ ਡਿਟੇਲ ਤਾਂ ਦੀਪਕ ਭਰ ਹੀ ਲਵੇਗਾ। ਕਹਿੰਦੇ ਹੋਏ ਉਹਨਾਂ ਨੇ ਇੱਕ ਖਾਲੀ ਫਾਰਮ ਦਿਖਾਇਆ ਜਿਸ ਤੇ ਉਹਨਾਂ ਨੇ ਸਾਈਨ ਕੀਤੇ ਹੋਏ ਸੀ। ਉਹਨਾਂ ਦੀ ਗੱਲ ਮੰਨ ਕੇ ਸੀਮਾ ਦੀ ਮੰਮੀ ਨੇ ਵੀ ਦੂਜੇ ਫਾਰਮ ਤੇ ਸਾਈਨ ਕਰ ਦਿੱਤੇ। ਦੋ ਤਿੰਨ ਪੰਨਿਆਂ ਦੇ ਉਸ ਫਾਰਮ ਤੇ ਸਾਈਨ ਕਰਨ ਤੋਂ ਬਾਅਦ ਕਮਲਾ ਜੀ ਨੇ ਕਿਹਾ, ਚੰਗਾ ਭੈਣ ਜੀ, ਹੁਣ ਤੁਸੀਂ ਆਰਾਮ ਕਰੋ, ਤੁਹਾਡੀ ਤਬੀਅਤ ਠੀਕ ਨਹੀਂ ਰਹਿੰਦੀ ਤੇ ਮੈਂ ਫਿਰ ਵੀ ਆ ਕੇ ਤੁਹਾਡੇ ਨਾਲ ਗੱਲਾਂ ਕਰੀ ਜਾ ਰਹੀ ਹਾਂ।
ਕਹਿ ਕੇ ਉਸ ਕਮਰੇ ਤੋਂ ਬਾਹਰ ਆ ਗਈ। ਕੁਝ ਦਿਨਾਂ ਤੱਕ ਤਾਂ ਉਹਨਾਂ ਨੇ ਕਾਫੀ ਚੰਗੇ ਤਰੀਕੇ ਨਾਲ ਸੀਮਾ ਤੇ ਉਸਦੀ ਮੰਮੀ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਕਿਸੇ ਵੀ ਗੱਲ ਦਾ ਕੋਈ ਸ਼ੱਕ ਨਹੀਂ ਹੋਣ ਦਿੱਤਾ। ਇੱਥੋਂ ਤੱਕ ਕਿ ਦੀਪਕ ਉਹਨਾਂ ਲਈ ਆਪਣੇ ਪੈਸਿਆਂ ਤੋਂ ਹੀ ਦਵਾਈਆਂ ਲੈ ਕੇ ਆਉਂਦਾ ਰਿਹਾ ਤੇ ਕਹਿ ਦਿੰਦਾ ਕਿ ਸਰਕਾਰ ਵੱਲੋਂ ਮੁਫਤ ਨੇ। ਪਰ ਇੱਕ ਡੇਢ ਮਹੀਨੇ ਬਾਅਦ ਅਚਾਨਕ ਸੀਮਾ ਦੇ ਪੇਕੇ ਰਹਿਣ ਵਾਲੇ ਮਿਸਟਰ ਸ਼ਰਮਾ ਜੀ ਦਾ ਦੁਬਾਰਾ ਫੋਨ ਆਇਆ। ਮੰਮੀ ਦਾ ਹਾਲ ਚਾਲ ਪੁੱਛ ਲੈਣ ਤੋਂ ਬਾਅਦ ਉਹਨਾਂ ਨੇ ਦੀਪਕ ਦੇ ਹੱਥੋਂ ਉਹਨਾਂ ਦੇ ਮਕਾਨ ਵਿਕ ਜਾਣ ਦੀ ਗੱਲ ਸੀਮਾ ਨੂੰ ਦੱਸੀ, ਤਾਂ ਜਾ ਕੇ ਸੀਮਾ ਨੂੰ ਇਸ ਧੋਖੇ ਦਾ ਪਤਾ ਲੱਗਿਆ। ਉਸ ਰਾਤ ਸੀਮਾ ਦਾ ਦੀਪਕ ਅਤੇ ਕਮਲਾ ਜੀ ਨਾਲ ਚੰਗਾ ਖਾਸਾ ਝਗੜਾ ਹੋਇਆ, ਪਰ ਦੋਨੋਂ ਬੇਸ਼ਰਮੀ ਨਾਲ ਬੋਲੇ, ਅੱਜ ਨਹੀਂ ਤਾਂ ਕੱਲ੍ਹ ਸਭ ਕੁਝ ਸਾਡਾ ਹੀ ਤਾਂ ਹੈ, ਵੇਚ ਕੇ ਅਸੀਂ ਸਾਡੇ ਕੰਮ ਵਿੱਚ ਲੈ ਲਿਆ ਤਾਂ ਕੀ ਗਲਤ ਹੈ? ਸਾਡੀ ਤਰੱਕੀ ਹੋ ਰਹੀ ਹੈ ਤਾਂ ਇਸ ਵਿੱਚ ਤੇਰੀ ਵੀ ਤਾਂ ਤਰੱਕੀ ਹੋ ਰਹੀ ਹੈ। ਪਰ ਇਹ ਤਾਂ ਧੋਖਾ ਹੈ, ਤੁਸੀਂ ਧੋਖੇ ਨਾਲ ਪੇਪਰਾਂ 'ਤੇ ਮੰਮੀ ਦੇ ਸਾਈਨ ਕਰਵਾਏ ਨੇ। ਹੁਣ ਧੋਖਾ ਹੈ, ਫਰਾਡ ਹੈ, ਕੁਛ ਵੀ ਹੈ, ਤੂੰ ਤੇ ਤੇਰੀ ਬਿਮਾਰ ਮਾਂ ਤੋਂ ਜੋ ਬਣ ਪੜੇ ਕਰ ਲਓ। ਕਮਲਾ ਜੀ ਹੱਥਾਂ ਨੂੰ ਨਚਾਉਂਦੇ ਹੋਏ ਬੋਲੀ ਤੇ ਆਪਣੇ ਕਮਰੇ ਵਿੱਚ ਚਲੀ ਗਈ। ਉਹਨਾਂ ਦੇ ਝਗੜੇ ਦੀਆਂ ਆਵਾਜ਼ਾਂ ਸੀਮਾ ਦੀ ਮੰਮੀ ਅੰਦਰ ਬੈਠੀ ਸੁਣ ਰਹੀ ਸੀ। ਸੀਮਾ ਅੰਦਰ ਆਪਣੀ ਮਾਂ ਕੋਲ ਗਈ ਤੇ ਬੋਲੀ, ਮੰਮੀ, ਬਹੁਤ ਬਰਦਾਸ਼ਤ ਕਰ ਲਿਆ ਮੈਂ ਇਹਨਾਂ ਨੂੰ। ਅੱਜ ਤਾਂ ਮੈਂ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰਕੇ ਹੀ ਰਹਾਂਗੀ। ਇੰਨਾ ਵੱਡਾ ਧੋਖਾ ਦਿੱਤਾ ਸਾਨੂੰ ਇਹਨਾਂ ਨੇ। ਹੁਣ ਭਾਵੇਂ ਤਲਾਕ ਹੀ ਕਿਉਂ ਨਾ ਲੈਣਾ ਪਵੇ, ਪਰ ਮੈਂ ਇਹਨਾਂ ਨੂੰ ਨਹੀਂ ਛੱਡਾਂਗੀ। ਪੁੱਤ, ਤੂੰ ਕੁਝ ਨਹੀਂ ਕਰੇਂਗੀ। ਮੈਂ ਤਾਂ ਹੁਣ ਥੋੜ੍ਹੇ ਹੀ ਦਿਨਾਂ ਦੀ ਮਹਿਮਾਨ ਹਾਂ। ਫਿਰ ਮੇਰੇ ਜਾਣ ਤੋਂ ਬਾਅਦ ਤੇਰਾ ਕੋਈ ਹੈ ਵੀ ਨਹੀਂ। ਤੂੰ ਬਸ ਇਸ ਘਰ ਨੂੰ ਛੱਡ ਕੇ ਨਹੀਂ ਜਾਏਂਗੀ। ਇਹਨਾਂ ਲੋਕਾਂ ਦੇ ਕਰਮਾਂ ਦੀ ਸਜ਼ਾ ਇਹਨਾਂ ਨੂੰ ਭਗਵਾਨ ਦੇਵੇਗਾ। ਤੈਨੂੰ ਮੇਰੀ ਕਸਮ ਪੁੱਤ, ਤੂੰ ਕੁਝ ਨਹੀਂ ਕਰੇਂਗੀ। ਸੀਮਾ ਦੀ ਮੰਮੀ ਨੇ ਆਪਣੀ ਕਸਮ ਦੇ ਕੇ ਸੀਮਾ ਨੂੰ ਰੋਕ ਲਿਆ। ਉਸ ਤੋਂ ਬਾਅਦ ਉਹ ਜ਼ਿਆਦਾ ਦਿਨਾਂ ਤੱਕ ਜਿਉਂਦੀ ਨਾ ਰਹੀ। ਜ਼ਿਆਦਾ ਸਟ੍ਰੈਸ ਲੈਣ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ। ਪਰ ਕਮਲਾ ਜੀ ਅਤੇ ਦੀਪਕ ਨੂੰ ਕੋਈ ਦੁੱਖ ਨਹੀਂ ਸੀ। ਉਹਨਾਂ ਲਈ ਤਾਂ ਬਸ ਪਿੱਛਾ ਛੁੱਟਿਆ ਵਾਲੀ ਗੱਲ ਸੀ। ਪਰ ਸੀਮਾ ਬਹੁਤ ਦੁਖੀ ਸੀ। ਇਸ ਗੱਲ ਨੂੰ ਪੰਜ ਸਾਲ ਹੋ ਗਏ ਨੇ। ਦੋਨੋਂ ਮਾਂ ਪੁੱਤ ਨੂੰ ਆਪਣੀ ਗਲਤੀ ਦਾ ਕੋਈ ਦੁੱਖ ਨਹੀਂ ਸੀ। ਪਰ ਹੁਣ ਦੋ ਮਹੀਨੇ ਪਹਿਲਾਂ ਹੀ ਦੀਪਕ ਦੇ ਬਿਜ਼ਨਸ ਪਾਰਟਨਰ ਨੇ ਉਸ ਨੂੰ ਧੋਖਾ ਦੇ ਦਿੱਤਾ, ਜਿਸ ਦੇ ਕਾਰਨ ਉਸ ਨੂੰ ਕਾਫੀ ਨੁਕਸਾਨ ਝੇਲਣਾ ਪਿਆ। ਬਾਰ-ਬਾਰ ਉਸ ਦੇ ਘਰ ਦੇ ਚੱਕਰ ਲਗਾਉਣ ਦੇ ਬਾਵਜੂਦ ਵੀ ਉਹ ਦੀਪਕ ਨੂੰ ਕੁਝ ਵੀ ਦੇਣ ਲਈ ਤਿਆਰ ਨਹੀਂ ਸੀ। ਇਸ ਬਾਰੇ ਵਿੱਚ ਦੀਪਕ ਤੇ ਕਮਲਾ ਜੀ ਉਸ ਪਾਰਟਨਰ ਦੇ ਘਰ ਜਾ ਰਹੇ ਸੀ ਕਿ ਰਸਤੇ ਵਿੱਚ ਹੀ ਉਹਨਾਂ ਦਾ ਐਕਸੀਡੈਂਟ ਹੋ ਗਿਆ। ਦੀਪਕ ਨੂੰ ਤਾਂ ਹਲਕੀਆਂ-ਫੁਲਕੀਆਂ ਸੱਟਾਂ ਵੱਜੀਆਂ, ਪਰ ਕਮਲਾ ਜੀ ਨੂੰ ਬਹੁਤ ਜ਼ਿਆਦਾ ਲੱਗੀ।
ਵੀਹ ਦਿਨ ਤੱਕ ਤਾਂ ਉਹ ਹਸਪੀਟਲ ਵਿੱਚ ਹੀ ਰਹੀ। ਉੱਥੇ ਦੀਆਂ ਨਰਸਾਂ ਨੇ ਸੰਭਾਲ ਲਿਆ ਸੀ, ਪਰ ਘਰ ਆਉਣ ਤੋਂ ਬਾਅਦ ਉਹਨਾਂ ਨੂੰ ਕਿਸੇ ਨਾ ਕਿਸੇ ਦੀ ਜ਼ਰੂਰਤ ਹੁੰਦੀ। ਪਰ ਸੀਮਾ ਨੇ ਉਹਨਾਂ ਦੀ ਸੇਵਾ ਕਰਨ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਕੁਝ ਦੇਰ ਬਾਅਦ ਉਸਦੇ ਜੇਠ ਜਠਾਣੀ ਉੱਥੇ ਪਹੁੰਚ ਗਏ। ਜਠਾਣੀ ਨੇ ਆ ਕੇ ਕਮਲਾ ਜੀ ਨੂੰ ਸੰਭਾਲਿਆ। ਇਹ ਵੇਖ ਕੇ ਦੀਪਕ ਨੇ ਕਿਹਾ, ਦੇਖ, ਇਹ ਹੁੰਦੀ ਹੈ ਬਹੂ ਜੋ ਆਪਣੀ ਸੱਸ ਦੀ ਸੇਵਾ ਲਈ ਤਿਆਰ ਹੈ। ਨਹੀਂ ਤਾਂ ਕੁਝ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਣੀ ਸੱਸ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ। ਇਸ ਤੋਂ ਪਹਿਲਾਂ ਕਿ ਸੀਮਾ ਕੁਝ ਕਹਿੰਦੀ, ਉਸਦੇ ਜੇਠ ਨੇ ਕਿਹਾ, ਸਹੀ ਕਿਹਾ ਤੂੰ, ਕੁਝ ਬਹੂਆਂ ਆਪਣੀ ਸੱਸ ਦੀ ਸੇਵਾ ਕਰ ਲੈਂਦੀਆਂ ਨੇ। ਬਸ ਗੱਲ ਇਹ ਹੈ ਕਿ ਮੈਂ ਆਪਣੀ ਪਤਨੀ ਦੇ ਨਾਲ ਕੁਝ ਵੀ ਗਲਤ ਨਹੀਂ ਕੀਤਾ ਤੇ ਨਾ ਹੀ ਕਿਸੇ ਨੂੰ ਕਰਨ ਦਿੱਤਾ। ਪਰ ਤੂੰ ਮੰਮੀ ਦੇ ਨਾਲ ਮਿਲ ਕੇ ਆਪਣੀ ਪਤਨੀ ਤੇ ਉਸਦੀ ਮੰਮੀ ਨੂੰ ਧੋਖਾ ਦਿੱਤਾ, ਫਿਰ ਉਸ ਤੋਂ ਸੇਵਾ ਦੀ ਉਮੀਦ ਕਿਵੇਂ ਕਰ ਸਕਦਾ ਹੈ? ਆਪਣੇ ਭਰਾ ਦੀ ਗੱਲ ਸੁਣ ਕੇ ਦੀਪਕ ਚੁੱਪ ਹੋ ਗਿਆ। ਘੱਟੋ ਘੱਟ ਤੇਰੀ ਘਰਵਾਲੀ ਤੇਰੇ ਨਾਲ ਤਾਂ ਖੜ੍ਹੀ ਹੈ। ਮੇਰਾ ਪਤੀ ਅਜਿਹਾ ਕਰਦਾ ਤਾਂ ਜੇਲ੍ਹ ਦੀ ਹਵਾ ਖਿਲਾ ਦਿੰਦੀ। ਅਚਾਨਕ ਭਾਬੀ ਦੀ ਇਹ ਗੱਲ ਸੁਣ ਕੇ ਉਸਨੇ ਆਪਣੀਆਂ ਨਜ਼ਰਾਂ ਬਿਲਕੁਲ ਜ਼ਮੀਨ 'ਤੇ ਗੱਡ ਲਈਆਂ। ਵੀਰਾ ਤੇ ਭਾਬੀ ਦੋ ਦਿਨ ਉੱਥੇ ਰਹੇ, ਪਰ ਭਾਬੀ ਨੇ ਹੀ ਕਮਲਾ ਜੀ ਨੂੰ ਸੰਭਾਲਿਆ। ਸੀਮਾ ਇੱਕ ਵਾਰ ਵੀ ਕਮਲਾ ਜੀ ਦੇ ਕਮਰੇ ਵਿੱਚ ਨਹੀਂ ਗਈ ਤੇ ਨਾ ਹੀ ਵੀਰ ਭਾਬੀ ਨੇ ਉਸ ਨੂੰ ਅੰਦਰ ਜਾਣ ਲਈ ਕਿਹਾ। ਆਖਿਰ ਕਿਵੇਂ ਉਮੀਦ ਕਰਦੇ ਕਿ ਇੰਨੇ ਵੱਡੇ ਧੋਖੇ ਤੋਂ ਬਾਅਦ ਉਹ ਉਹਨਾਂ ਦੀ ਮਾਂ ਦੀ ਸੇਵਾ ਕਰੇਗੀ। ਆਖਿਰ ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਉਹ ਕਮਲਾ ਜੀ ਨੂੰ ਆਪਣੇ ਨਾਲ ਹੀ ਲੈ ਗਏ, ਪਰ ਜਾਂਦੇ ਜਾਂਦੇ ਦੀਪਕ ਨੂੰ ਜ਼ਰੂਰ ਸਮਝਾ ਗਏ, ਆਪਣੀ ਗਲਤੀ ਨੂੰ ਸੁਧਾਰ ਲੈ। ਮਾਂ ਦੀ ਸੇਵਾ ਕਰਨ ਦੇ ਲਈ ਤਾਂ ਫਿਰ ਵੀ ਅਸੀਂ ਹਾਂ, ਪਰ ਤੇਰੀ ਸੇਵਾ ਕਰਨ ਦੇ ਲਈ ਕੋਈ ਨਹੀਂ ਹੋਵੇਗਾ। ਸੋਚ, ਪੰਜ ਸਾਲ ਪਹਿਲਾਂ ਤੂੰ ਜਿਸ ਜਗ੍ਹਾ ਖੜ੍ਹਾ ਸੀ, ਅੱਜ ਵੀ ਉੱਥੇ ਹੀ ਖੜ੍ਹਾ ਹੈ। ਧੋਖੇ ਦਾ ਇੱਕ ਵੀ ਪੈਸਾ ਤੇਰੇ ਕੋਲ ਨਹੀਂ ਬਚਿਆ। ਕਰਮ ਵਾਪਸ ਆਉਂਦੇ ਨੇ, ਇਸ ਲਈ ਸੰਭਲ ਜਾ। ਪਰ ਪਤਾ ਨਹੀਂ ਅਜਿਹੀ ਕਿਹੜੀ ਆਕੜ ਸੀ ਦੀਪਕ ਵਿੱਚ ਕਿ ਉਸਨੇ ਹਜੇ ਵੀ ਆਪਣੇ ਕੀਤੇ ਦੀ ਮਾਫ਼ੀ ਨਹੀਂ ਸੀ ਮੰਗੀ ਤੇ ਨਾ ਹੀ ਸੀਮਾ ਨੂੰ ਉਸ ਤੋਂ ਮਾਫ਼ੀ ਦੀ ਕੋਈ ਉਮੀਦ ਸੀ। ਫਿਰ ਕਿਵੇਂ ਦੀ ਲੱਗੀ ਅੱਜ ਦੀ ਕਹਾਣੀ? ਕਮੈਂਟ ਬਾਕਸ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਚੰਗੀ ਲੱਗੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਨਾ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ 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 ਧੰਨਵਾਦ।